ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆਂ ਹਰਿਮੰਦਰ ਸਾਹਿਬ ਦਰਸ਼ਨ ਕਰਨ, ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ। ਤੁਹਾਨੂੰ ਸਾਰਿਆਂ ਨੂੰ ਵੀ ਦਰਸ਼ਨ ਕਰਾਉਂਦੇ ਆ। ਸਾਰਾ ਪਰਿਵਾਰ ਚੱਲਿਆ। ਅੰਮ੍ਰਿਤ ਵੇਲੇ ਦਾ ਟਾਈਮ ਆ, 5 ਵਜੇ ਦਾ। ਕਿੰਨਾ ਕੁ ਟਾਈਮ ਲੱਗ ਜੂਗਾ? ਆਪਾਂ 5 ਵਜੇ ਸਮਝ ਲਓ ਤੁਰ ਪੈਣਾ।
5:15 ਦਾ।
5:15 ਕਿੰਨਾ?
3, 2.5 ਘੰਟੇ, 3 ਘੰਟੇ ਲੱਗ ਜਾਂਦੇ ਵੈਸੇ। ਸਵੇਰੇ ਜੇ ਆਪਾਂ ਪਹਿਲਾਂ ਛੇਤੀ ਜਾਈਏ ਵੀ ਸੜਕਾਂ ਤੇ ਟ੍ਰੈਫਿਕ ਨਹੀਂ ਹੁੰਦੀ।
ਹਾਂ।
ਹੁਣ ਜਾ ਕੇ ਪਤਾ ਲੱਗੂਗਾ।
ਅੱਗੇ ਆਪਾਂ 4 ਵਜੇ ਤੁਰੇ ਤੇ ਜਦ ਤਾਂ 8 ਕੁ ਵਜੇ ਤੱਕ ਆਪਾਂ ਨੇ ਦਰਸ਼ਨ ਕਰ ਲਏ ਤੇ ਪੂਰਾ ਪਰਿਵਾਰ ਆਪਾਂ ਇਕੱਠੇ ਚੱਲੇ ਆ। ਦੀਦੀ ਉਹਨੇ ਤਿਆਰ ਹੋ ਕੇ ਬੈਠ ਗਏ ਵਿੱਚ, ਤਿਆਰੀ ਕਰ ਲਈ।
ਵਾਹਿਗੁਰੂ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣੀ ਕਿਰਪਾ ਕਰੀ, ਸਾਨੂੰ ਸੁਭਾਗਾ ਸਮਾਂ ਬਖਸ਼ਿਆ। ਵਾਹਿਗੁਰੂ ਸੱਚੇ ਪਾਤਸ਼ਾਹ ਬੱਚਿਆਂ ਨੂੰ ਸਭ ਨੂੰ ਤੰਦਰੁਸਤੀ ਰੱਖੇ ਸੀ, ਦਰਸ਼ਨ ਕਰਕੇ ਜੀ ਹਰਿਮੰਦਰ ਸਾਹਿਬ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗਾਇਸ, ਹੁਣ ਆਪਾਂ ਆ ਗਏ ਅੰਮ੍ਰਿਤਸਰ ਸਾਹਿਬ, ਹੁਣ ਘੁੰਮਣ।
ਆਪਾਂ ਦਰਬਾਰ ਸਾਹਿਬ ਆ ਗਏ। ਗੁਰੂ ਸਾਹਿਬ ਨੇ ਦੇਖੋ ਕਿੰਨੀ ਸੋਹਣੀ ਦਸਤਾਰ ਸਜਾਈ ਹੋਈ ਆ। ਜਲਿਆਂਵਾਲਾ ਬਾਗ, ਇੱਧਰ ਅੰਮ੍ਰਿਤਸਰ ਦਾ ਮਸ਼ਹੂਰ ਬਾਜ਼ਾਰ।
ਟਾਈਮ ਹੈ ਨਹੀਂ।
ਉਹ ਵੀ ਆ ਨਾਉ, ਦੇਖੀ ਨਾਉ, ਉਹ ਦੇਖੋ ਛੋਟੀ ਜਿਹੀ ਨਾਉ, ਉੱਥੇ ਬੈਠੀ ਹੈ।
ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੂਲ ਦਾ ਟ੍ਰਿਪ ਆਇਆ ਵਾ ਗੁਰੂ ਸਾਹਿਬ, ਸਕੂਲ ਵਾਲੇ ਲੈ ਕੇ ਆਏ ਮੈਂ ਬੱਚਿਆਂ ਨੂੰ ਦਰਸ਼ਨ ਕਰਾਉਣ।
ਇੱਧਰ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਆ, ਜਿੱਥੇ ਹਰ ਰੋਜ਼ ਕਥਾ ਹੁੰਦੀ ਹੈ ਨਾ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਦੀ ਕਥਾ ਚੱਲਦੀ ਹੁੰਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਬਾਬਾ ਦੀਪ ਸਿੰਘ ਜੀ ਦੇ
ਗੁਰਦੁਆਰਾ ਸ਼ਹੀਦਗੰਜ ਦਰਸ਼ਨ ਕਰਾਉਂਦੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ। ਉੱਥੇ ਵੀ ਆਪਣੇ ਬਹੁਤ ਸੋਹਣੇ ਦਰਸ਼ਨ ਹੋ ਗਏ ਅੱਜ ਦਰਬਾਰ ਸਾਹਿਬ।
ਮਾਸ ਤਾਂ ਸੋ ਗਈ ਹੈ ਨਾ, ਇਹਨੂੰ ਬੜੀ ਛੇਤੀ ਨੀਂਦ ਆਈ ਜਾਂਦੀ ਹੈ। ਕਰਾਂ ਮੈਂ ਤਾਂ ਜੇ ਤੁਹਾਨੂੰ ਆ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Bye bye.